ਹਾਂਜੀ, YouTube channel Only Truth News zero two eight Sach di Awaz ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਸੋ ਅਸੀਂ ਅੱਜ ਪਾਤੜਾਂ ਦੇ ਵਿੱਚ ਖੜੇ ਹਾਂ। ਪਾਤੜਾਂ ਦਾ ਜੋ ਓਮ ਜੀ ਸਿਨੇਮਾ ਹੈ, ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਉੱਪਰ ਦਿਖਾ ਦਿਓ। ਓਮ ਜੀ ਸਿਨੇਮਾ ਦੇ ਵਿੱਚ ਮਹਾਤਮਾ ਜੋਤੀਰਾਓ ਫੂਲੇ ਜੀ ਦੀ ਇੱਕ ਜੋ ਹੁਣ ਆਪਣੀ ਮੂਵੀ ਆਈ ਹੈ, ਉਹ ਉਸ ਦਾ ਸ਼ੋਅ ਸੀਗਾ। ਬਾਈ ਪ੍ਰੀਤ ਕਾਂਸੀ, ਜੱਗੀ ਕੈਂਪਰ, ਉਸ ਤੋਂ ਬਾਅਦ ਜੱਗੀ ਪਾਤੜਾਂ ਜੀ, ਇਹਨਾਂ ਦੇ ਹੋਰ ਕਾਫੀ ਸਾਥੀਆਂ ਦੀ ਮਿਹਨਤ ਸਦਕਾ ਇੱਥੇ ਸ਼ੋਅ ਲਗਾਇਆ ਗਿਆ। ਤੁਸੀਂ ਦੇਖ ਰਹੇ ਹੋ ਪੂਰਾ ਹਾਊਸਫੁੱਲ ਹੈ ਤੇ ਆਪਾਂ ਗੱਲਬਾਤ ਕਰਾਂਗੇ ਜਿਹੜੇ ਬਾਈ ਪ੍ਰਬੰਧਕ ਨੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਆਪਣਾ ਕੀ ਨਾਮ ਹੈ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਅੱਛਾ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਐਡਾ ਵੱਡਾ ਉਪਰਾਲਾ ਕੀਤਾ। ਤੇ ਥੋੜਾ ਦੱਸੋਗੇ ਵੀ ਇਹ ਮੂਵੀ ਬਾਰੇ ਕਿੱਦਾਂ ਮਤਲਬ ਤੁਹਾਡੇ ਦਿਲ ਦੇ ਵਿੱਚ ਖਿਆਲ ਆਇਆ?
ਇਹ ਮੂਵੀ ਬਹੁਤ ਸੋਹਣੀ ਬਣੀ ਹੈ ਜੀ। ਪਹਿਲਾ ਨੰਬਰ ਤਾਂ ਅੱਜ ਤੱਕ ਇਤਿਹਾਸ ਦੇ ਵਿੱਚ ਪਹਿਲੀ ਮੂਵੀ ਹੈ ਜਿਹੜੀ ਸਿੱਖਿਆ ਤੇ ਬਣੀ ਹੈ, ਕਿਉਂਕਿ ਜਦ ਔਰਤਾਂ ਨੂੰ ਸਿੱਖਿਆ ਦਿੱਤੀ ਜਾਂਦੀ, ਸਵਿਤਰੀ ਬਾਈ ਫੂਲੇ, ਜੋਤੀ ਬਾਈ ਫੂਲੇ ਨੇ ਉਹਨਾਂ ਦਿਨਾਂ ਜਾ ਕੇ ਸਾਡੇ ਸਮਾਜ ਨੂੰ ਜਗਾਇਆ, ਪੜ੍ਹਾਇਆ ਲਿਖਾਇਆ, ਜਿਹਦੀ ਬਦੌਲਤ ਅੱਜ ਗੱਡੀਆਂ, ਕਾਰਾਂ, ਹਵਾਈ ਜਹਾਜ਼ਾਂ ਸੈਰ ਕਰ ਰਹੇ ਆ। ਔਰਤਾਂ ਦੀ ਮੇਨ ਗੱਲ ਕੀਤੀ ਗਈ ਹੈ ਸਵਿਤਰੀ ਬਾਈ ਫੂਲੇ ਨੇ। ਔਰਤਾਂ ਨੂੰ ਪੜ੍ਹਾਉਣ ਦਾ ਪਹਿਲਾਂ ਹੱਕ ਦਿੱਤਾ ਜਾਂਦਾ ਸੀਗਾ, ਪਰ ਜਦੋਂ ਸਵਿਤਰੀ ਬਾਈ ਫੂਲੇ ਆਪ ਪੜ੍ਹੇ, ਫਿਰ ਉਹਨਾਂ ਨੇ ਔਰਤਾਂ ਨੂੰ ਪੜ੍ਹਾਇਆ।
ਅੱਛਾ ਵੀਰ ਜੀ, ਜਿੱਦਾਂ ਬੜਾ ਤੁਹਾਡਾ ਬਹੁਤ ਵੱਡਾ ਉਪਰਾਲਾ, ਇਸ ਇਲਾਕੇ ਦਾ ਕੋਈ ਐਮਐਲਏ, ਕੋਈ ਹੋਰ ਰਾਜਨੀਤਿਕ ਮੰਨ ਲਓ ਨੇਤਾ ਲਾ ਲਓ, ਇਹਦੇ ਵਿੱਚ ਤੁਹਾਨੂੰ ਉਸ ਦਾ ਕੋਈ ਮੰਨ ਲਓ ਮਦਦ ਮਿਲੀ?
ਉਹ ਜਿਹੜੇ ਐਸਸੀ ਸਮਾਜ ਚੋਂ ਜਿੱਤ ਕੇ ਸੀਟਾਂ ਤੇ ਬੈਠੇ ਨੇ, ਉਹਨਾਂ ਦਾ ਕੋਈ ਸਹਿਯੋਗ ਨਹੀਂ। ਈਵਨ ਕਿ ਉਹਨਾਂ ਨੂੰ ਸਿਨੇਮਾ ਘਰਾਂ ਨੂੰ ਕਹਿਣਾ ਚਾਹੀਦਾ ਵੀ ਇਹ ਸਾਰੇ ਸ਼ਹਿਰਾਂ 'ਚ ਲੱਗੇ ਮੂਵੀ, ਪਰ ਇਸ ਮੂਵੀ ਉੱਥੇ ਲੱਗ ਰਹੀ ਹੈ ਜਿੱਥੇ ਜਥੇਬੰਦੀਆਂ ਪਹੁੰਚ ਕਰ ਰਹੀਆਂ ਨੇ, ਜਥੇਬੰਦੀਆਂ ਬੁੱਕ ਕਰ ਰਹੀਆਂ ਨੇ। ਤੁਸੀਂ ਦੇਖੋਗੇ ਹੁਣ ਹਾਊਸਫੁੱਲ ਸੀਗਾ, ਈਵਨ ਕਿ ਅਸੀਂ ਮੂਹਰੇ ਕੁਰਸੀਆਂ ਲਾ ਕੇ ਦੇਖਿਆ ਸੀਗਾ। ਤੁਸੀਂ ਦੇਖ ਰਹੇ ਹੋ ਸਾਡੀਆਂ ਮਾਵਾਂ ਭੈਣਾਂ ਕਿੰਨੀਆਂ, ਛੋਟੇ ਬੱਚੇ ਆਏ ਨੇ, ਹਾਊਸਫੁੱਲ ਰਿਹਾ।
ਅੱਛਾ ਵੀਰ ਜੀ, ਆਪਣਾ ਕੀ ਨਾਮ ਹੈ ਜੀ?
ਜਗਸੀਰ ਸਿੰਘ ਜੀ।
ਅੱਛਾ, ਜਗਸੀਰ ਸਿੰਘ ਜੀ, ਆਪਣਾ ਜੀ?
ਮੈਂ ਅਮਨ ਬੋਧ, ਜ਼ਿਲ੍ਹਾ ਕੋਆਰਡੀਨੇਟਰ ਬਹੁਜਨ ਸਮਾਜ ਪਾਰਟੀ।
ਵਾਹ ਜੀ ਵਾਹ। ਪਹਿਲਾਂ ਤਾਂ ਮੈਂ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਦਾ, ਬਾਈ ਜੀ ਦਾ ਨਾਮ ਸੁਣਦੇ ਹੁੰਦੇ ਸੀ, ਅੱਜ ਇਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ। ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਤੇ ਜੋ ਤੁਸੀਂ ਇਦਾਂ ਦੇ ਉਪਰਾਲੇ ਕਰ ਰਹੇ ਹੋ ਸਾਡੇ ਸਮਾਜ ਨੂੰ ਉੱਪਰ ਉੱਠਣ ਵਾਸਤੇ। ਤੇ ਆਪਣੇ ਇਹ ਜੋ ਤੁਸੀਂ ਪਿਕਚਰ ਦਾ ਮਤਲਬ ਬਣਾਇਆ ਪ੍ਰੋਗਰਾਮ, ਪਹਿਲਾਂ ਤਾਂ ਮੈਂ ਪਹਿਲਾਂ ਕਹਿ ਕੇ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਇਹਦੇ ਵਿੱਚ ਤੁਹਾਨੂੰ ਕਿੱਦਾਂ ਦਾ ਰਿਸਪਾਂਸ ਮਿਲ ਰਿਹਾ ਦਰਸ਼ਕਾਂ ਤੋਂ?
ਵੀਰ ਜੀ, ਅਸੀਂ ਨਾ ਕੱਲ ਸਾਡਾ ਇਹ ਪਲਾਨ ਬਣਿਆ, ਅਸ- ਸਾਡੇ ਸਾਥੀ ਨਾਲ ਸੰਪਰਕ ਕੀਤਾ, ਇੱਥੇ ਬੈਠ ਕੇ ਮੈਨੇਜਰ ਨਾਲ ਗੱਲ ਕਰਕੇ ਸ਼ੋਅ ਬੁੱਕ ਕੀਤਾ, ਕਿਉਂਕਿ ਇਹ ਜਿਹੜੀ ਮੂਵੀਆਂ ਨੇ, ਜਿਹੜੀ ਕੁਰੀਤੀਆਂ ਤੇ ਠੇਸ ਮਾਰਦੀਆਂ ਨੇ ਪੁਰਾਣੀਆਂ ਤੇ, ਜਿਹੜੇ ਪੁਰਾਣੇ ਅੰਧ ਵਿਸ਼ਵਾਸ ਨਾਲ ਠੋ- ਠੋਕਰ ਮਾਰਦੀਆਂ ਨੇ, ਸਮਾਜ ਜਿਹੜਾ ਬਹੁਤ ਅੱਜ ਨੂੰ ਦੇਖਣਾ ਪਸੰਦ ਨਹੀਂ ਕਰਦਾ। ਜਿਹੜਾ ਇਹ ਤਬਕਾ ਹੈ ਜਿਹਨਾਂ ਜਿਨ੍ਹਾਂ ਦੇ ਜਿਨ੍ਹਾਂ ਦੇ ਲਈ ਮੂਵੀ ਬਣਾਈ ਹੁੰਦੀ ਹੈ, ਉਹ ਇੰਨੇ ਫਾਈਨੈਂਸ਼ੀਅਲੀ ਤੌਰ ਤੇ, ਸਮਾਜਿਕ ਤੌਰ ਤੇ ਸਟਰੋਂਗ ਨਹੀਂ। ਜੇ ਅਸੀਂ ਗੱਲ ਕੀਤੀ, ਇਹ ਪ੍ਰਧਾਨ ਜੀ ਜੱਗੀ ਜੀ ਡੇਢ ਸੌ ਪਿੰਡਾਂ ਦੇ ਨਾਲ ਗੱਲ ਕੀਤੀ ਵੀ ਅੱਜ ਮੂਵੀ ਲਵਾਉਣੀ ਹੈ, ਤੇ ਅਸੀਂ ਕੱਲ ਸ਼ੋਅ ਬੁੱਕ ਕੀਤਾ ਤੇ ਅੱਜ ਤੁਸੀਂ ਦੇਖ ਰਹੇ ਹੋ ਸਵੇਰੇ ਦਾ ਸ਼ੋਅ ਸੀ ਤੇ ਇਹ ਦੋਨੋਂ ਸ਼ੋਅ ਹਾਊਸਫੁੱਲ।
ਪਰਸੋਂ ਦਾ ਸ਼ੋਅ ਇੱਕ ਹੋਰ ਹੈ। ਇਹ ਸਾਡੀ ਸਾਡੀ ਜਿਹੜੀ ਅੱਗੇ ਦੀ ਪਲੈਨਿੰਗ ਹੈ ਸਾਡੀ ਇਹ ਵੀ ਸਮਾਜ 'ਚ ਇਹ ਜਿਹੜੀ ਮੂਵੀ ਹੈ, ਇਹ ਲੋਕ ਮਨੋਰੰਜਨ ਦੇ ਤੌਰ ਤੇ ਨਾ ਦੇਖਣ, ਇਹਨੂੰ ਕੈਡਰ ਦੇ ਤੌਰ ਤੇ ਦੇਖਣ। ਮੈਂ ਅੰਦਰ ਵੀ ਇਹੀ ਬੋਲ ਕੇ ਆਇਆ ਸੀ, ਉਹਨੂੰ ਮਨੋਰੰਜਨ ਹੂਟੀ ਨਾ ਕਰਨੀ, ਵੀ ਕੈਡਰ ਦੇ ਤੌਰ ਤੇ ਆਪਾਂ ਫਿਲਮ ਨੂੰ ਦੇਖੀਏ। ਸਾਡਾ ਇਹ ਟੀਚਾ ਰਹੂ ਘੱਟ ਤੋਂ ਘੱਟ ਅਸੀਂ ਪੰਜ ਛੇ ਹਜ਼ਾਰ ਬੰਦੇ ਨੂੰ ਇਹ ਕੈਡਰ, ਇਹ ਫਿਲਮ ਆਪਾਂ ਪੰਜ ਛੇ ਹਜ਼ਾਰ ਬੰਦੇ ਨੂੰ ਇਹ ਕੈਡਰ ਦੇ ਰੂਪ 'ਚ ਦਿਖਾਈਏ। ਤੇ ਹੁਣ ਸਾਡਾ ਅੱਜ ਪਲਾਨ ਵੀ ਬਣਿਆ ਵੀ ਅਸੀਂ ਕੋਈ ਡੋਨੇਸ਼ਨਾਂ ਲੈ ਕੇ ਵੀ ਫ੍ਰੀ ਆਫ ਕੋਸਟ ਦਿਖਾਉਣ ਦੀ ਕੋਸ਼ਿਸ਼ ਕਰੀਏ ਫਿਲਮ ਨੂੰ। ਸਾਡੀ ਪਾਰਟੀ ਵੱਲੋਂ ਇਹੀ ਰਹੂਗਾ ਇਹਨੂੰ ਵੀ ਅਸੀਂ ਸਮਾਜ 'ਚ ਇਹਨੂੰ ਫੈਲਾਈਏ। ਤੇ ਮਹਾਤਮਾ ਜੋਤੀਬਾ ਫੂਲੇ ਤੇ ਸਵਿਤਰੀ ਬਾਈ ਫੂਲੇ, ਉਹਨਾਂ ਦਾ ਸੰਘਰਸ਼ ਇੰਨਾ ਹੈ, ਜਦੋਂ ਉਹ ਸਕੂਲ 'ਚ ਪੜ੍ਹਾਉਣ ਜਾਂਦੇ ਸੀ ਨਾ, ਤਾਂ ਉਸ ਸਮੇਂ ਜਿਹੜੇ ਰੂੜੀਵਾਦੀ ਲੋਕ ਸੀ ਉਹ ਚਿੱਕੜ ਮਾਰਦੇ ਸੀ ਉਹਨਾਂ ਦੇ ਵੀ ਤੁਸੀਂ ਔਰਤਾਂ ਨੂੰ ਕਿਉਂ ਪੜ੍ਹਾ ਰਹੇ ਹੋ। ਉਹ ਦੋ ਸਾੜੀਆਂ ਲੈ ਕੇ ਜਾਂਦੇ ਸੀ, ਇੱਕ ਸਾੜੀ ਉਹ ਸਕੂਲ 'ਚ ਜਾ ਕੇ ਬਦਲਦੀ ਸੀ, ਇੱਕ ਪਾ ਕੇ ਆਉਂਦੀ ਸੀ। ਇੰਨੀ ਮਹਾਨ ਔਰਤ ਤੇ ਬਣੀ ਇਹ ਫਿਲਮ, ਇਹ ਸਾਰੇ ਸਮਾਜ ਨੂੰ ਦੇਖਣੀ ਚਾਹੀਦੀ, ਇਕੱਲੇ ਐਸਸੀ ਬੀਸੀ ਸਮਾਜ ਨੂੰ, ਇਹ ਜਿੰਨੇ ਸਾਰੇ ਜਨਰਲ ਸਮਾਜ ਨੇ, ਮੇਰੀ ਬੇਨਤੀ ਹੈ ਵੀ ਜਿੰਨੀ ਵੀ ਵੂਮਨ ਇੰਪਾਵਰਮੈਂਟ ਹੈ, ਇਹ ਸਾਰੀਆਂ ਔਰਤਾਂ ਇਸ ਫਿਲਮ ਨੂੰ ਜ਼ਰੂਰ ਦੇਖਣ। ਤੇ ਮੇਰਾ ਇਹੀ ਉਹ- ਇਹ ਸਭ ਨੂੰ ਇਹ ਮੈਸੇਜ ਵੀ ਫਿਲਮ ਨੂੰ ਜ਼ਰੂਰ ਦੇਖੋ ਜਿੰਨੇ ਵੀ ਸ਼ੋਅ ਲੱਗਦੇ ਆ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਬਾਈ ਪ੍ਰੀਤ ਕਾਂਸੀ, ਆਪਾਂ ਉਹਨਾਂ ਨਾਲ ਵੀ ਦੋ ਗੱਲਬਾਤ ਕਰਾਂਗੇ। ਪਹਿਲਾਂ ਤਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਹ ਉਪਰਾਲਾ ਕੀਤਾ। ਤੇ ਦੇਖੋ, ਡਾਕਟਰ ਅੰਬੇਦਕਰ ਜੀ, ਬਾਬਾ ਜੋਤੀ, ਮਹਾਤਮਾ ਜੋਤੀਰਾਓ ਫੂਲੇ ਜੀ, ਉਹਨਾਂ ਦੀਆਂ ਸਿੱਖਿਆਵਾਂ ਨੂੰ ਤੁਸੀਂ ਘਰ ਘਰ ਪਹੁੰਚਾ ਰਹੇ ਹੋ। ਤੇ ਅਜੇ ਵੀ ਜੋ ਦਰਸ਼ਕ ਸਾਡੇ ਭੈਣ ਭਾਈ ਅਜੇ ਨਹੀਂ ਆਏ, ਅੱਜ ਕਿਸੇ ਕੰਮ ਕਾਰਨ ਜਾਂ ਕੋਈ ਕਈ ਵਾਰੀ ਹੁੰਦਾ ਜ਼ਿੰਦਗੀ ਦੇ ਵਿੱਚ ਕੋਈ ਕੰਮ ਕਾਰ ਹੁੰਦੇ ਆ, ਤੁਸੀਂ ਅਜੇ ਨਹੀਂ ਜਿਨ੍ਹਾਂ ਨੇ ਮੂਵੀ ਦੇਖੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇੱਕੋ ਮੈਸੇਜ ਆ ਵੀ ਬਹੁਤ ਟਾਈਮ ਹੋ ਗਿਆ ਸੋਏ ਹੋਏ, ਕੁਝ ਆਪਣਾ ਵੀ ਅਸੀਂ ਜਾਣੀਏ।
ਹਾਂਜੀ।
ਅਸੀਂ ਚੈਨਲ ਔਨ ਕਰਦੇ ਹਾਂ, ਅਸੀਂ ਕੁਝ ਮਨੂਵਾਦੀ ਵਿਚਾਰਧਾਰਾ ਵਾਲੇ ਨਾਟਕ ਦੇਖਦੇ ਹਾਂਗੇ। ਅਗਰ ਉਹ ਮੂਵੀ ਇਹਦੀ ਥਾਂ ਤੇ ਕੋਈ ਹੋਰ ਮੂਵੀ ਲੱਗੀ, ਅਸੀਂ ਉਹਨੂੰ ਵੀ ਪ੍ਰਮੋਟ ਕਰਦੇ ਹਾਂ। ਅਸੀਂ ਆਪਣੇ ਇਤਿਹਾਸ ਨੂੰ ਕਦੋਂ ਪ੍ਰਮੋਟ ਕਰਨਾ ਆ? ਤਾਂ ਮੇਰੀ ਇਹੀ ਬੇਨਤੀ ਆ ਵੀ ਜਿਹੜੇ ਤੁਸੀਂ ਰਜਾਈਆਂ ਦੇ ਵਿੱਚ ਹੁਣ ਗਰਮੀਆਂ ਦੇ ਦਿਨਾਂ ਵਿੱਚ ਵੀ ਰਜਾਈਆਂ 'ਚ ਸੁੱਤੇ ਪਏ ਹੋ, ਉਹ ਰਜਾਈਆਂ ਚੋਂ ਬਾਹਰ ਨਿਕਲੋ ਤੇ ਆਪਾਂ ਜੋਤੀਬਾ ਫੁੱਲੇ ਤੇ ਸਵਿਤਰੀ ਬਾਈ ਫੁੱਲੇ ਤੇ ਆਪਣੇ ਮਹਾਂਪੁਰਸ਼ ਦੀ ਬਹੁਜਨ ਵਿਚਾਰਧਾਰਾ ਨੂੰ ਜਿਹੜਾ ਆ ਉਹਨਾਂ ਬਾਰੇ ਜਾਣੀਏ ਤੇ ਉਹਨਾਂ ਫਿਲਮਾਂ ਨੂੰ ਪ੍ਰਮੋਟ ਕਰੀਏ। ਜਿਹੜੇ ਅਨੰਤ ਮੇਧਾਵਨ ਨੇ, ਜਿਨ੍ਹਾਂ ਦੇ ਇਹ ਡਾਇਰੈਕਟਰ ਨੇ, ਜਿਨ੍ਹਾਂ ਨੇ ਕਾਫੀ ਪੈਸਾ ਕਰੋੜ ਰੁਪਇਆ ਲਾ ਕੇ ਮੂਵੀ ਬਣਾਈ ਆ, ਉਹਨਾਂ ਨੂੰ ਬੇਨਤੀ ਇੱਕੋ ਆ ਮੇਰੀ ਵੀ ਸਰ ਤੁਸੀਂ ਮੂਵੀ ਬਣਾਈ ਆ, ਵਿਰੋਧ ਹੋਇਆ ਜਿਹੜਾ ਹੋਇਆ, ਲੇਕਿਨ ਅੱਜ ਜਿਹੜੀ ਮੂਵੀ ਆ ਉਹ ਹਾਊਸਫੁੱਲ ਆ, ਤੁਸੀਂ ਦੇਖ ਚੁੱਕੇ ਹੋ। ਇੱਕ ਹੋਰ ਬੇਨਤੀ ਆ ਕਿ ਜਦੋਂ ਰਾਸ਼ਟਰਪਿਤਾ ਜੋਤੀਬਾ ਫੁੱਲੇ, ਮਾਤਾ ਸਵਿਤਰੀ ਬਾਈ ਫੁੱਲੇ ਦੀ ਮੂਵੀ ਤੇ ਇੰਨਾ ਵਿਰੋਧ ਹੋ ਸਕਦਾ, ਤਾਂ ਤੁਸੀਂ ਸੋਚ ਕੇ ਦੇਖਿਓ, ਮਨੂਵਾਦੀਆਂ ਨੂੰ ਵੀ ਸਾਡੀ ਚੇਤਾਵਨੀ ਲਾ ਲਓ ਜਾਂ ਇੱਕ ਸਲਾਹ ਲੈ ਲਓ ਵੀ ਤੁਹਾਨੂੰ ਵਿਰੋਧ ਨਹੀਂ ਕਰਨਾ ਚਾਹੀਦਾ, ਕਿਉਂਕਿ ਜਦ ਅਨ- ਅਨੰਤ ਮੇਧਾਵਨ ਵਰਗੇ ਜੋਤੀਬਾ ਫੁੱਲੇ ਤੇ ਮੂਵੀ ਬਣਾ ਸਕਦੇ ਆ, ਜੇ ਕੱਲ ਨੂੰ ਕਿਸੇ ਡਾਇਰੈਕਟਰ ਨੇ ਉੱਠ ਕੇ ਰਾਮਾ ਸਵਾਮੀ ਪੇਰੀਅਰ ਤੇ ਮੂਵੀ ਬਣਾਤੀ ਤਾਂ ਇਹ ਕਿੱਥੇ ਵੜਨਗੇ?
ਜੈ ਭੀਮ, ਜੈ ਭਾਰਤ, ਜੈ ਭੀਮ,
ਤਾਂ ਇਸ ਕਰਕੇ ਆਈਡੀਓਲੋਜੀ ਜਿਹੜੀ ਬਹੁਜਨ ਵਿਚਾਰਧਾਰਾ ਆ, ਇਹ ਲੋਕ ਪੜ੍ਹ ਚੁੱਕੇ ਆ। ਸਾਵਿਤਰੀ ਬਾਈ ਫੁੱਲੇ, ਜੋਤੀਬਾ ਫੁੱਲੇ ਦੀ ਉਹਨਾਂ ਨੇ ਜਿਹੜੀ ਐਜੂਕੇਸ਼ਨ ਦੀ ਗੱਲ ਕੀਤੀ, ਬਾਬਾ ਸਾਹਿਬ ਨੇ ਉਹ ਗੱਲ ਅਡੋਪਟ ਕੀਤੀ, ਉਹ ਗੱਲਾਂ ਸਾਡੇ ਤੱਕ ਆਈਆਂ। ਅੱਜ ਤੱਕ ਸਾਨੂੰ ਇਹੀ ਪਤਾ ਲੱਗਿਆ ਕਿ ਜੋਤੀਬਾ ਫੁੱਲੇ, ਸਾਵਿਤਰੀ ਬਾਈ ਫੁੱਲੇ ਨੇ ਸਾਨੂੰ ਐਜੂਕੇਸ਼ਨ ਦਿੱਤੀ ਆ। ਅੱਜ ਸਾਨੂੰ ਪਤਾ ਲੱਗਿਆ, ਤੁਸੀਂ ਦੇਖ ਲਈ ਕਹਿੰਦਾ ਬੜੀਆਂ ਪਾਲਿਸੀ ਇੰਪਲੀਮੈਂਟ ਕਰਵਾਈਆਂ ਨੇ, ਸੱਤਾ ਸ਼ੋਧਕ ਸਮਾਜ ਦੇ ਜਿਹੜੀ ਉਹਨਾਂ ਨੇ ਸਥਾਪਨਾ ਕੀਤੀ ਆ, ਉਹਨਾਂ ਨੇ ਤਾਂ ਅੰਗਰੇਜ਼ਾਂ ਨਾਲ ਵੀ ਲੜਾਈਆਂ ਲੜੀਆਂ। ਯਾਨੀ ਕਿ ਮੂਵੀ ਦੇ ਵਿੱਚ ਇੰਨਾ ਦਿਖਾਇਆ ਗਿਆ। ਤੇ ਮੇਰੀ ਇੱਕ ਹੋਰ ਬੇਨਤੀ ਹੈ ਵੀ ਜਿਹੜੀ ਉਹਨਾਂ ਨੇ ਗੁਲਾਮਗਿਰੀ ਬੁੱਕ ਲਿਖੀ ਆ, ਤੁਸੀਂ ਉਹ ਵੀ ਪਲੀਜ਼ ਰੀਡ ਜ਼ਰੂਰ ਕਰਿਓ ਤਾਂ ਕਿ ਇਹਨਾਂ ਨੂੰ ਜੜੋਂ ਉਖਾੜ ਦਿੱਤਾ ਜਾਵੇ, ਇਹਨਾਂ ਦੀ ਮਨੂਵਾਦੀ ਵਿਚਾਰਧਾਰਾ ਨੂੰ। ਫਿਰ ਤੋਂ ਮੇਰੀ ਇੱਕ ਹੋਰ ਇਹਨਾਂ ਨੂੰ ਇਹੀ ਬੇਨਤੀ ਆ ਵੀ ਜਿਹੜਾ ਦਿਮਾਗ 'ਚ ਤੁਹਾਡੇ ਉਸ ਟਾਈਮ ਗੋਬਰ ਭਰਿਆ ਹੋਇਆ ਸੀਗਾ, ਜਿਹੜਾ ਤੁਸੀਂ ਵਿਰੋਧ ਕਰਦੇ ਸੀਗੇ ਸਾਵਿਤਰੀ ਬਾਈ ਫੁੱਲੇ ਤੇ, ਤੁਸੀਂ ਗੋਬਰ ਫੇਂਕਤਾ, ਚਿੱਕੜ ਫੇਂਕਤਾ, ਵਿਰੋਧ ਕਰਤਾ, ਨਹੀਂ ਪੜਾਉਣ ਦੇਣਾ। ਬਟ ਉਹਨੇ ਕਿਹਾ ਕਿ ਅਸੀਂ ਪੜਾਉਣਾ ਹੀ ਆ, ਪੜਾਇਆ। ਬਟ ਉਹ ਜਿਹੜੇ ਲੋਕ ਅੱਜ ਵਿਰੋਧ ਕਰਦੇ ਆ, ਮੈਂ ਕਹਿ ਰਿਹਾ ਉਹ ਵਿਚਾਰਧਾਰਾ ਸੀ ਜਿਹੜੇ ਇਹ ਵੀ ਕਹਿੰਦੇ ਅੱਜ ਵੀ ਨਹੀਂ ਹੈਗੀ ਯਾਰ ਕਾਸਟਿਜ਼ਮ, ਨਹੀਂ ਜਾਤ ਪਾਤ ਹੈਗਾ, ਨਹੀਂ ਵਿਰੋਧ ਹੁੰਦਾ, ਤਾਂ ਉਹ ਇਹ ਮੂਵੀ ਦੇਖ ਲੈਣ। ਇਹ ਮੂਵੀ ਨੂੰ ਰਿਲੀਜ਼ ਕਰਾਉਣ ਵਾਸਤੇ ਕਿੰਨਾ ਵਿਰੋਧ ਹੋਇਆ, ਸੈਂਸਰ ਬੋਰਡ ਨੇ ਇਹਦੇ ਸੀਨ ਕੱਟੇ ਗਏ ਆ। ਤੇ ਮੈਂ ਕਹਿ ਰਿਹਾ ਉਦੋਂ ਦੇ ਲੋਕਾਂ ਤੇ ਤਾਂ ਗੋਬਰ ਭਰਿਆ ਹੋਇਆ ਸੀ, ਕੜੇ ਘੱਟ ਪੜ੍ਹੇ ਲਿਖੇ ਹੁੰਦੇ ਹੋਣੇ। ਅੱਜ ਜਿਹੜਾ ਨੇ ਵਿਰੋਧ ਕਰਿਆ, ਮੈਂ ਕਹਿ ਰਿਹਾ ਪੜ੍ਹੇ ਲਿਖੇ ਹੋਏ ਵੀ ਬੇਦਿਮਾਗ ਲੋਕ ਆ, ਉਹਨਾਂ ਦੇ ਦਿਮਾਗ 'ਚ ਘੱਟ ਗੋਬਰ ਭਰਿਆ ਹੋਇਆ ਹੋਣਾ, ਇਹਨਾਂ ਦੇ ਦਿਮਾਗ 'ਚ ਪੜ੍ਹੇ ਲਿਖੇ ਨੇ ਜੇ ਜ਼ਿਆਦਾ ਦਿਮਾਗ 'ਚ ਗੋਬਰ ਭਰਿਆ ਹੋਇਆ ਆ, ਤੇ ਉਹ ਗੋਬਰ ਕੱਢ ਕੇ ਸਾਵਿਤਰੀ ਬਾਈ ਫੁੱਲੇ ਦੇ ਇਤਿਹਾਸ ਨੂੰ ਜਾਣਨਾ ਬਣਦਾ ਆ।
ਕੋਈ ਪੋਸਟਰ ਰਿਲੀਜ਼ ਨਹੀਂ ਕਰਿਆ ਇਹਨਾਂ ਨੇ ਇੱਥੇ।
ਅੱਛਾ ਬਾਈ ਜੀ, ਇੱਕ ਹੋਰ ਪੁੱਛਣਾ ਚਾਹਾਂਗਾ, ਜਿੱਦਾਂ ਮਤਲਬ ਬਾਬਾ ਸਾਹਿਬ ਨੇ ਸਾਨੂੰ ਰਿਜ਼ਰਵੇਸ਼ਨ ਲੈ ਕੇ ਦਿੱਤੇ, ਐਮਪੀ ਐਮਐਲਏ ਇੱਥੋਂ ਤੱਕ ਕਿ ਰਾਸ਼ਟਰਪਤੀ ਤੱਕ ਦੇ ਅਹੁਦੇ ਲੈ ਲਏ ਜੋਤੀਰਾਓ ਫੂਲੇ ਜੀ ਦੀ ਕ- ਕਿਰਪਾ ਸਦਕਾ, ਬਾਬਾ ਸਾਹਿਬ ਦੀ ਕਿਰਪਾ ਸਦਕਾ। ਪਰ ਅੱਜ ਦੇਖਣ ਦੇ ਵਿੱਚ ਸਾਨੂੰ ਕੁਝ ਅਜੀਬ ਜਿਹਾ ਲੱਗਿਆ, ਕੋਈ ਇਸ ਏਰੀਏ ਦਾ ਮੰਨ ਲਓ ਜਿਹੜਾ ਰਾਜਨੀਤਿਕ ਤੌਰ ਤੇ ਪ੍ਰਧਾਨਗੀ ਕਰ ਰਿਹਾ ਜਾਂ ਕੋਈ ਵੀ ਇਸ ਤਰ੍ਹਾਂ ਦਾ ਜੋ ਕੰਮ ਕਰ ਰਿਹਾ, ਉਹ ਸਾਨੂੰ ਕੋਈ ਦਿਖਾਈ ਨਹੀਂ ਦਿੱਤਾ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਪੁੰਨਾ ਪੈਕਟ ਦੀ ਪੈਦਾਇਸ਼ ਆ, ਬਾਕੀ ਤੁਸੀਂ ਸਮਝ ਹੀ ਗਏ ਹੋਣੇ ਅਸੀਂ ਗੱਲਾਂ 'ਚ ਹਨਾ, ਕਿਉਂਕਿ ਉਹ ਲੋਕ ਆਏ ਹੋਣੇ ਯਾਰ ਬੱਤੀ ਤੇਤੀ ਐਮਐਲਏ ਰਿਜ਼ਰਵ ਗਣਦੇ ਆ, ਠੀਕ ਆ, ਰਿਜ਼ਰਵ ਰਾਸ਼ਟਰਪਤੀ ਵੀ ਬਣਿਆ ਸੀ ਜਿਹਨੂੰ ਪੌੜੀਆਂ ਤੇ ਨਹੀਂ ਚੜਨ ਦਿੱਤਾ।
ਚਲੋ।
ਤੁਸੀਂ ਸਮਝ ਰਹੇ ਹੈਗੇ ਹਨਾ ਕਿ ਉਹ ਲੋਕ ਐਮਐਲਏ ਬਣ ਗਏ, ਰਾਸ਼ਟਰਪਤੀ ਬਣ ਗਏ, ਬਟ ਰਿਮੋਟ ਕੰਟਰੋਲ ਜਿਹੜਾ ਆ ਉਹ ਉਹਨਾਂ ਮਨੁਵਾਦੀ ਲੋਕਾਂ ਦੇ ਹੱਥ 'ਚ ਹੀ ਆ। ਤੇ ਕਾਸ਼ੀ ਰਾਮ ਸਾਹਿਬ ਇੱਕ ਗੱਲ ਕਹਿੰਦੇ ਸੀ ਕਿ ਜਦੋਂ ਤੱਕ ਤੁਸੀਂ ਆਪਣੀ ਛੱਤਾਂ ਨਹੀਂ ਬਣਾਓਗੇ, ਜਦੋਂ ਤੱਕ ਤੁਸੀਂ ਮੰਗਣ ਨੂੰ ਛੱਡ ਕੇ ਦੇਣ ਵਾਲੇ ਨਹੀਂ ਬਣੋਗੇ, ਜਦੋਂ ਤੱਕ ਤੁਹਾਡੀ ਮੂਵਮੈਂਟ ਜਿਹੜੀ ਬਾਬਾ ਸਾਹਿਬ ਨੇ ਚਲਾਈ ਆ, ਜਦੋਂ ਤੱਕ ਉਹਦੇ ਵਿੱਚ ਕੰਮ ਕਰਕੇ ਐਮਐਲਏ ਐਮਪੀ ਨਹੀਂ ਬਣੋਗੇ, ਉਦੋਂ ਤੱਕ ਤੁਹਾਡਾ ਭਲਾ ਨਹੀਂ ਹੋ ਸਕਦਾ।
ਜੀ। ਜੀ।
ਕਿਉਂਕਿ ਸਾਹਿਬ ਕਾਂਸ਼ੀ ਰਾਮ ਦੀ ਮੂਵਮੈਂਟ ਦਾ ਇੱਕ ਬੰਦਾ ਚਾਹੇ ਐਮਐਲਏ ਐਮਪੀ ਨਾ ਹੋਵੇ, ਲੇਕਿਨ ਜਦੋਂ ਗੂੰਜਦਾ ਆ, ਐਮਐਲਏ ਐਮਪੀ ਦੀਆਂ ਜਿਹੜਾ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਆ। ਇਸ ਕਰਕੇ ਅੱਜ ਐਮਐਲਏ ਐਮਪੀ ਉਹਨਾਂ ਦੀ ਲੋੜ ਨਹੀਂ, ਅੱਜ ਜੇ ਐਮਐਲਏ ਐਮਪੀਆਂ ਦੀ ਲੋੜ ਆ ਤਾਂ ਅੱਜ ਅੰਬੇਡਕਰ ਰਾਈਟਸ ਤੇ ਸਾਹਿਬ ਕਾਂਸ਼ੀ ਰਾਮ ਨੂੰ ਮੰਨਣ ਵਾਲੇ ਲੋਕਾਂ ਦੀ ਲੋੜ।
ਅੱਛਾ, ਇਹ ਸਨ ਬਾਈ ਪ੍ਰੀਤ ਕਾਂਸੀ ਜੀ, Doctor Ambedkar Student Front of India ਦੇ ਰਾਸ਼ਟਰੀ ਪ੍ਰਧਾਨ ਨੇ। ਸਾਡੇ ਨਾਲ ਇੱਕ ਭੈਣ ਹੈ, ਕੀ ਨਾਮ ਭੈਣ ਜੀ ਆਪਣਾ?
ਸ਼ਵੇਤਾ ਕਾਂਸੀ।
ਅੱਛਾ ਸਵਿਤਾ ਕਾਂਸੀ ਜੀ, ਤੁਸੀਂ ਮੂਵੀ ਦੇਖ ਕੇ ਆਏ ਹੋ, ਜੋ ਮਾਤਾ ਸਾਵਿਤਰੀ ਬਾਈ ਫੂਲੇ ਦੇ ਤੁਸੀਂ ਸੀਨ ਦੇਖੇ ਜਾਂ ਉਹਨਾਂ ਦੀ ਜੋ ਸਾਡੇ ਜੀਵਨ ਦੇ ਵਿੱਚ ਸੰਘਰਸ਼ ਕਰਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਤੇ ਕੀ ਸਿੱਖਿਆ ਲਈ ਤੁਸੀਂ?
ਮਾਤਾ ਸਵਿਤਰੀ ਬਾਈ ਫੂਲੇ ਨੇ ਕੁੜੀਆਂ ਦੇ ਲਈ ਜਿਹੜੇ ਸਕੂਲ ਖੋਲੇ ਨੇਗੇ, ਠੀਕ ਹੈ, ਤਾਂ ਕੁੜੀਆਂ ਨੂੰ ਜ਼ਿਆਦਾਤਰ ਮਤਲਬ ਉਹਨਾਂ ਬਾਰੇ ਪੜ੍ਹਨਾ ਚਾਹੀਦਾ ਹੈ, ਉਹਨਾਂ ਉਹਨਾਂ ਦੇ ਉਹਨਾਂ ਦੀ ਜ਼ਿੰਦਗੀ ਬਾਰੇ ਜਾਣਨਾ ਚਾਹੀਦਾ ਆ ਕਿ ਉਹਨਾਂ ਨੇ ਸਾਡੇ ਲਈ ਕਿੰਨਾ ਕੁਝ ਕੀਤਾ ਤੇ ਅਸੀਂ ਕੀ ਕਰ ਰਹੇ ਹਾਂ, ਅਸੀਂ ਕਿੱਥੇ ਖੜੇ ਹਾਂ।
ਬਹੁਤ ਬਹੁਤ ਧੰਨਵਾਦ ਭੈਣ ਜੀ। ਸੋ ਤੁਸੀਂ ਦੇਖ ਰਹੇ ਸੀ YouTube channel Only Truth News zero two eight। ਇਸ ਤਰ੍ਹਾਂ ਦੇ ਪਰਿਵਾਰਕ, ਸਮਾਜਿਕ, ਆਰਥਿਕ, ਹਰ ਤਰ੍ਹਾਂ ਦੇ ਮੁੱਦੇ ਦੇਖਣ ਲਈ ਕਿਰਪਾ ਕਰਕੇ ਇੱਕ ਵਾਰੀ ਸਾਡੇ ਚੈਨਲ ਦਾ ਜ਼ਰੂਰ ਵਿਜ਼ਿਟ ਕਰੋ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਹਾਂਜੀ, ਜੈ ਭੀਮ, ਜੈ ਭੀਮ। ਮਾਤਾ ਸਾਵਿਤਰੀ ਬਾਈ ਫੁੱਲੇ ਅਮਰ ਰਹੇ, ਰਾਸ਼ਟਰਪਿਤਾ ਜੋਤੀਬਾ ਫੁੱਲੇ ਅਮਰ ਰਹੇ, ਭੀਮਾ ਤੇਰੀ ਸੋਚ ਤੇ ਸਾਹਿਬ ਕਾਸ਼ੀ ਰਾਮ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। ਭਾਰਤੀ ਸੰਵਿਧਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਸੰਵਿਧਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਾਂਜੀ, ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਮੇਰੇ ਸਾਥੀਆਂ ਨੂੰ ਇਹ ਵੀ ਰਿਕੁਐਸਟ ਆ ਵੀ ਆਪਣਾ ਜਿਹੜਾ ਚੈਨਲ ਆ ਸੱਚ ਦੀ ਆਵਾਜ਼, ਝੂਠ ਦੀ ਆਵਾਜ਼ ਨੇ ਬੜਾ ਜਿਹੜਾ ਆ ਤੁਸੀਂ ਆਹ ਜਿਹੜਾ ਹਮਲਾ ਹੋਇਆ ਆ, ਸਾਨੂੰ ਪਤਾ ਹੀ, ਅਸੀਂ ਨਿੰਦਾ ਕਰਦੇ ਆ। ਉਹ ਲੋਕਾਂ ਨੇ ਬਕਾਊ ਗੋ- ਮੋ- ਗੋਦੀ ਮੀਡੀਆ ਨੇ ਇੱਕ ਚੀਜ਼ ਨੂੰ ਜ਼ਿਆਦਾ ਪ੍ਰਮੋਟ ਪ੍ਰਮੋਟ ਕਰਕੇ ਹਿੰਦੂ ਵਰਸਸ ਪਾਕਿਸਤਾਨ ਦਾ, ਹਿੰਦੂ ਵਰਸਸ ਮੁਸਲਮ, ਪਾਕਿਸਤਾਨ ਵਰਸਸ ਇੰਡੀਆ ਦਾ ਇੰਨਾ ਝਗੜਾ ਕਰਾਤਾ, ਜਦੋਂ ਕਿ ਮੋਦੀ ਸਰਕਾਰ ਨੇ ਤੇ ਕਾਰਵਾਈ ਕਰਨੀ ਚਾਹੀਦੀ ਸੀ। ਉਹਨਾਂ ਨੂੰ ਆਪਾਂ ਪ੍ਰਮੋਟ ਕਰਦੇ ਆ ਮਨੁਵਾਦੀ ਚੈਨਲਾਂ ਨੂੰ, ਆਪਣੇ ਚੈਨਲਾਂ ਨੂੰ ਆਪਾਂ ਨੂੰ ਪ੍ਰਮੋਟ ਕਰਨਾ ਚਾਹੀਦਾ। ਜ਼ਿਆਦਾ ਤੋਂ ਜ਼ਿਆਦਾ ਫੋਲੋ ਤੇ ਲਾਈਕ ਤੇ ਸਬਸਕ੍ਰਾਈਬ ਕਰੋ ਚੈਨਲਾਂ ਨੂੰ। ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, thank you.
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।